ਵੀਹ ਸਾਲ ਦੀ ਕੁੜੀ ਨੂੰ ਆਪਦੀ ਪਿਓ ਦੀ ਉਮਰ ਦੇ ਬੰਦੇ ਨਾਲ ਪਿਆਰ ਹੋ ਗਿਆ। ਪਿਆਰ ਹੋਣ ਤੋਂ ਬਾਅਦ ਦੋਨਾਂ ਨੇ ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹਿਆ ਤੇ ਉਹਨਾਂ ਦੀ ਪਿਆਰ ਦੀ ਕਹਾਣੀ ਸਿਰੇ ਚੜੀ ਤੇ ਉਹਨਾਂ ਦਾ ਅੰਤ ਦੇ ਵਿੱਚ ਕੀ ਹਸ਼ਰ ਹੋਇਆ, ਜਾਣੋ ਇਸ ਵੀਡੀਓ ਦੇ ਵਿੱਚ। ਸੱਚੀ ਘਟਨਾ ਪਿੰਡ ਬੋਹੇ ਦੀ, ਪੰਜਾਬ ਦਾ ਬੋਹਾ ਪਿੰਡ ਆ, ਦੋ ਹਜ਼ਾਰ ਚੌਵੀ ਦੀ ਗੱਲ ਹੈ। ਉਸ ਪਿੰਡ ਦੇ ਵਿੱਚ ਦੋ ਪਰਿਵਾਰ ਰਹਿੰਦੇ ਸੀ। ਦੋ ਪਰਿਵਾਰਾਂ ਦੇ ਵਿੱਚ ਇੱਕ ਪਰਿਵਾਰ ਦਾ ਮੁਖੀ ਗੁਰਪ੍ਰੀਤ ਸਿੰਘ ਤੇ ਇੱਕ ਪਰਿਵਾਰ ਦਾ ਮੁਖੀ ਸੁਖਪਾਲ ਸਿੰਘ ਸੀ। ਦੋਨਾਂ ਦਾ ਆਪਸ ਦੇ ਵਿੱਚ ਬੜਾ ਪਿਆਰ ਸੀ, ਇੱਕ ਦੂਜੇ ਨਾਲ ਦਾਲ ਦੀ ਕੌਲੀ ਵੀ ਸਾਂਝੀ ਸੀ ਉਹਨਾਂ ਦੀ, ਇੱਕ ਦੂਜੇ ਦੇ ਆਉਂਦੇ ਜਾਂਦੇ ਵਧੀਆ, ਦੋਨੇ ਪਰਿਵਾਰਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਹੁਣ ਗੁਰਪ੍ਰੀਤ ਦੇ ਵੀ ਦੋ ਬੱਚੇ ਸੀ ਤੇ ਸੁਖਪਾਲ ਦੇ ਵੀ ਦੋ ਬੱਚੇ ਸੀ। ਦੋਨਾਂ ਬੱਚੇ ਇਕੱਠੇ ਆਪ ਦੇ ਵਿੱਚ ਖੇਡਦੇ, ਕਿਉਂਕਿ ਗੁਆਂਢੀ ਸੀ, ਖੇਡਣੇ ਹੀ ਸੀ, ਇੱਕ ਦੂਜੇ ਦੇ ਘਰੇ ਜਾਂਦੇ, ਭੈਣ ਭਰਾਵਾਂ ਵਾਲਾ ਪਿਆਰ ਸੀ ਆਪਸ ਦੇ ਵਿੱਚ। ਦੋਨੇ ਪਰਿਵਾਰਾਂ ਦਾ ਪੂਰਾ ਫੁੱਲ ਮਿਲਣ ਵਰਤਨ ਸੀ। ਵਿਹਾਰਾਂ ਤਿਉਹਾਰਾਂ ਦੇ ਵਿੱਚ ਇੱਕ ਦੂਜੇ ਦੇ ਵਧੀਆ ਇਕੱਠੇ, ਮਤਲਬ ਜਦੋਂ ਕਿਤੇ ਕਿਸੇ ਰਿਸ਼ਤੇਦਾਰੀ 'ਚ ਵਿਆਹ ਜਾਣਾ ਜਾਂ ਕਿਤੇ ਜਾਣਾ, ਇੱਕ ਦੂਜੇ ਨੂੰ ਨਾਲ ਵੀ ਲੈ ਜਾਂਦੇ ਸੀ, ਇੰਨੀ ਉਹਨਾਂ ਦੀ ਆਪਸ ਦੇ ਵਿੱਚ ਲਿਹਾਜ਼ ਸੀ। ਹੁਣ ਜਿਹੜਾ ਗੁਰਪ੍ਰੀਤ ਸੀ, ਇੱਕ ਘਰ ਦਾ ਮੁਖੀ ਗੁਰਪ੍ਰੀਤ ਸੀ ਜਿਹੜਾ, ਉਹ ਸੀਗਾ ਥੋੜਾ ਜਿਹਾ ਜਨਾਨੀਬਾਜ਼ ਬੰਦਾ। ਤਾਂ ਜਦੋਂ ਸੁਖਪਾਲ ਦੀ ਧੀ ਸੀ ਜਿਹੜੀ, ਉਹ ਗੁਰਪ੍ਰੀਤ ਦੇ ਘਰੇ ਖੇਡਣ ਆਇਆ ਕਰੇ, ਘਰੇ ਉਹਨਾਂ ਦੀ ਰਸੋਈ 'ਚ ਵੀ ਜਾਇਆ ਕਰੇ, ਚੱਕ ਕੇ ਕੁਝ ਖਾ ਵੀ ਲਿਆ ਕਰੇ, ਕਿਉਂਕਿ ਜਦੋਂ ਇੱਕ ਬਣੇ ਹੋਏ ਸੀ ਦੋਨੇ ਪਰਿਵਾਰ। ਤਾਂ ਜਦੋਂ ਗੁਰਪ੍ਰੀਤ ਨੇ ਸੁਖਪਾਲ ਦੀ ਧੀ ਤੇ ਗਲਤ ਅੱਖ ਰੱਖ ਲਈ, ਤਾਂ ਜਦੋਂ ਉਹਨੂੰ ਉਹ ਕੋਈ ਮਜ਼ਾਕ ਕਰਿਆ ਕਰੇ, ਕੋਈ ਗਲਤ ਮਜ਼ਾਕ ਕਰਿਆ ਕਰੇ, ਗਲਤ ਇਰਾਦੇ ਨਾਲ ਮਜ਼ਾਕ ਕਰਿਆ ਕਰੇ, ਤਾਂ ਉਹ ਇਹ ਸੋਚ ਕੇ ਕਰਿਆ ਕਰੇ ਵੀ ਜੇ ਇਹ ਅੱਗਿਓਂ ਕੁਛ ਬੋਲ ਪਈ, ਤੇ ਕੁੜੀ ਦਾ ਨਾਂ ਸੀ ਗੋਪੋ, ਵੀ ਜੇ ਗੋਪੋ ਕੁਛ ਮੈਨੂੰ ਗਲਤ ਬੋਲਣ ਲੱਗੀ, ਮੰਦਾ ਚੰਗਾ ਬੋਲਣ ਲੱਗੀ, ਰੌਲਾ ਪਾਉਣ ਲੱਗੀ ਕਿ ਮੈਨੂੰ ਪੁੱਠਾ ਪੁੱਠਾ ਸਿੱਧਾ ਬੋਲ ਰਿਹਾ ਇਹ ਬੰਦਾ ਹਨਾ, ਤਾਂ ਮੈਂ ਕਹਿ ਦੂੰ ਤੂੰ ਤਾਂ ਧੀਏ ਗੁੱਸੇ ਹੀ ਕਰ ਗਈ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀ। ਇਹੋ ਜਿਹੇ ਮਜ਼ਾਕ ਕਰਦਾ ਸੀ ਉਹ। ਤਾਂ ਹੁੰਦਾ ਕੀ, ਜਦੋਂ ਗੋਪੋ ਨੂੰ ਉਹ ਮਜ਼ਾਕ ਕਰਿਆ ਕਰੇ, ਪੁੱਠੇ ਸਿੱਧੇ ਇਸ਼ਾਰੇ ਕਰਿਆ ਕਰੇ, ਹੁਣ ਗੋਪੋ ਵੀ ਮਤਲਬ ਕਿ ਜਵਾਨ ਸੀ, ਉਹ ਵੀ ਉਹਦੀਆਂ ਗੱਲਾਂ ਦੇ ਵਿੱਚ ਆ ਗਈ, ਗਲਤ ਇਸ਼ਾਰਿਆਂ ਦੇ ਵਿੱਚ ਆ ਗਈ, ਉਹਨੂੰ ਵੀ ਉਹਦੇ ਵੀ ਸਿਰ ਤੇ ਇਸ਼ਕ ਦਾ ਭੂਤ ਸਵਾਰ ਹੋ ਗਿਆ। ਤਾਂ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਗਿਆ। ਤੇ ਜਦੋਂ ਪਿਆਰ ਹੋ ਗਿਆ, ਆਪਸ 'ਚ ਮਿਲਦੇ ਰਹੇ, ਖੇਹ ਖਾਂਦੇ ਰਹੇ, ਸੰਬੰਧ ਵੀ ਬਣਾਉਂਦੇ ਰਹੇ। ਸਰੀਰਕ ਸੰਬੰਧ ਬਣਾਉਣ ਤੋਂ ਬਾਅਦ ਜਦੋਂ ਉਹਨਾਂ ਦੇ ਘਰੇ ਇਸ ਚੀਜ਼ ਦਾ ਪਤਾ ਲੱਗਿਆ ਕਿ ਮਾਮਲਾ ਬਿਲਕੁਲ ਖਰਾਬ ਹੋ ਚੁੱਕਿਆ, ਤਾਂ ਗੁਰਪ੍ਰੀਤ ਦੇ ਜਿਹੜੇ ਘਰੇ ਪਰਿਵਾਰ ਸੀਗਾ, ਪਰਿਵਾਰਕ ਮੈਂਬਰ ਸੀ ਤੇ ਉਹਦੇ ਮੁੰਡੇ ਸੀ, ਤਾਂ ਉਹਨਾਂ ਨੇ ਆਪਦੇ ਪਿਓ ਦੀ ਬਹੁਤ ਜ਼ਿਆਦਾ ਕਾਫੀ ਹੱਦ ਤੱਕ ਲਾਹ ਪਾ ਕਰੀ ਵੀ ਤੇਰੇ ਚਿੱਟੀ ਦਾੜੀ ਆ, ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ, ਤੇਰੀ ਧੀ ਦੀ ਉਮਰ ਦੀ ਆ ਉਹ, ਸਾਡੇ ਨਾਲ ਖੇਡਦੀ ਰਹੀ ਆ, ਤੇਰੀ ਗੋਦੀ 'ਚ ਉਹ ਖੇਡੀ ਆ, ਤੂੰ ਉਹਨੂੰ ਪਾਲ ਪਲੋਸ ਕੇ ਕਿੱਡੀ ਕਰਿਆ, ਤੇਰੀ ਵੀ ਇੱਕ ਧੀ ਆ ਉਹ, ਵੀ ਤੂੰ ਉਹ ਤੇ ਗਲਤ ਨਿਗਾਹ ਰੱਖੀ, ਤੂੰ ਉਹਦੇ ਨਾਲ ਕੀ ਕੁਕਰਮ ਕਰਦਾ। ਤੇ ਉਸ ਤੋਂ ਬਾਅਦ ਜਦੋਂ ਗੋਪੋ ਦੇ ਘਰੇ ਪਤਾ ਲੱਗਿਆ, ਤਾਂ ਗੋਪੋ ਦੇ ਪਿਓ ਨੇ, ਸੁਖਪਾਲ ਨੇ ਵੀ ਉਹਦੀ ਵਾਹਵਾ ਗੁੱਤ ਪੱਟੀ ਤੇ ਉਹਨੂੰ ਕੁੱਟਿਆ ਮਾਰਿਆ ਵੀ। ਤੇ ਜਦੋਂ ਕਾਫੀ ਇਸ ਚੀਜ਼ ਨੂੰ ਉਹ ਸੀਰੀਅਸ ਲੈ ਗਏ, ਉਸ ਤੋਂ ਬਾਅਦ ਗੋਪੋ ਦਾ ਵਿਆਹ ਰੱਖਤਾ। ਉਹਨਾਂ ਨੇ ਆਖਿਆ ਵੀ ਆਪਾਂ ਫਾਹਾ ਵੱਢੋ, ਮੂੰਹ ਕਾਲਾ ਕਰਾਊਗੀ। ਵਿਆਹ ਰੱਖਣ ਤੋਂ ਬਾਅਦ ਕੜਾਹੀ ਚੜ੍ਹ ਗਈ, ਵਿਆਹ ਦੀਆਂ ਤਿਆਰੀਆਂ ਹੋਈ ਜਾਂਦੀਆਂ, ਕਾਰਡ ਛਪ ਗਏ, ਸਾਰਾ ਕੁਝ ਹੋ ਗਿਆ। ਜਦੋਂ ਕੜਾਹੀ ਵਾਲਾ ਦਿਨ ਆਇਆ ਤਾਂ ਆਪਸ ਦੇ ਵਿੱਚ ਤਾਂ ਉਹ ਵਰਤਣੋਂ ਹਟ ਗਏ, ਗੁਰਪ੍ਰੀਤ ਤੇ ਸੁਖਪਾਲ ਆਪਸ ਦੇ ਵਿੱਚ ਆਉਣੋਂ ਜਾਣੋਂ ਇੱਕ ਦੂਜੇ ਦੇ ਘਰੋਂ ਹਟ ਗਏ, ਪਰ ਗੋਪੋ ਤੇ ਗੁਰਪ੍ਰੀਤ ਇੱਕ ਦੂਜੇ ਨਾਲ ਫੋਨ ਤੇ ਗੱਲਾਂ ਕਰਦੇ ਰਹੇ। ਉਹਨਾਂ ਦਾ ਪਿਆਰ ਉਸੇ ਤਰ੍ਹਾਂ ਹੀ ਬਰਕਰਾਰ ਰਿਹਾ, ਇੱਕ ਦੂਜੇ ਤੋਂ ਅਲੱਗ ਨਹੀਂ ਹੋਣਾ ਚਾਹੁੰਦੇ ਸੀ। ਤਾਂ ਉਹਨਾਂ ਨੇ ਕੜਾਹੀ ਸੀ ਜੱਦੇ ਵਿਆਹ ਵਾਲਾ ਪ੍ਰੋਗਰਾਮ ਚੱਲੀ ਜਾਂਦਾ, ਉਹਨਾਂ ਨੇ ਰਾਤ ਨੂੰ ਇੱਕ ਦੂਜੇ ਨਾਲ ਫੋਨ ਤੇ ਗੱਲ ਕਰਕੇ ਪਿੰਡ ਛੱਡ ਕੇ ਵਗ ਗਏ। ਪਿੰਡ ਛੱਡ ਕੇ ਜਦੋਂ ਚਲੇ ਗਏ ਤਾਂ ਹੱਥਾਂ ਪੈਰਾਂ ਦੀ ਪੈ ਗਈ, ਸਾਰੇ ਟੱਬਰ ਦੇ ਵਿੱਚ ਭਾਜੜ ਮੱਚ ਗਈ ਵੀ ਹੁਣ ਕੀ ਕਰੀਏ, ਵਿਆਹ ਦਾ ਦਿਨ ਹੈ। ਤਾਂ ਉਹਨਾਂ ਨੇ ਜਦੋਂ ਇੱਕ ਦੂਜੇ ਨਾਲ ਫੋਨ ਤੇ ਕੰਟੈਕਟ ਕਰਿਆ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ, ਉਹਨਾਂ ਨੇ ਆਖਿਆ ਵੀ ਸਾਡਾ ਵੀ ਬੰਦਾ ਹੈ ਨਹੀਂ, ਉਹ ਕਹਿੰਦੇ ਵੀ ਸਾਡੀ ਵੀ ਕੁੜੀ ਹੈ ਨਹੀਂ। ਉਹਨਾਂ ਨੂੰ ਜਦੋਂ ਕਲੀਅਰ ਹੋ ਗਈ ਇਹ ਗੱਲ ਕਿ ਉਹ ਇੱਕ ਦੂਜੇ ਨਾਲ ਭੱਜ ਗਏ, ਤਾਂ ਉਹਨਾਂ ਨੇ ਭਾਲ ਉਹਨਾਂ ਦੀ ਸ਼ੁਰੂ ਕਰਤੀ। ਉਹਨਾਂ ਨੂੰ ਕਿਤੇ ਵੀ ਨਹੀਂ ਥਿਆਏ। ਉਹਨਾਂ ਨੇ ਬਹੁਤ ਭਾਲ ਜਦੋਂ ਕੀਤੀ, ਉਹਨਾਂ ਨੂੰ ਪਤਾ ਲੱਗਿਆ ਕਿ ਉਹ ਤਲਵੰਡੀ ਕਿਸੇ ਕੋਠੀ ਦੇ ਵਿੱਚ ਰਹਿ ਰਹੇ ਨੇ, ਕੋਠੀ ਕਿਰਾਏ ਤੇ ਲੈ ਕੇ ਰਹਿ ਰਹੇ ਨੇ। ਤਾਂ ਉਹਨਾਂ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਵੀ ਹੋਈ। ਤਾਂ ਕੁੜੀ ਵਾਲਿਆਂ ਨੇ, ਗੋਪੋ ਦੇ ਪਿਓ ਨੇ ਉਹਨੂੰ ਕਿਹਾ ਕਿ ਧੀ ਧੀਏ ਤੂੰ ਕਿਵੇਂ ਨਾ ਕਿਵੇਂ ਕਰਕੇ ਵਾਪਸ ਆ ਜਾ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਤੁਹਾਡਾ ਵਿਆਹ ਕਰ ਦਿੰਦੇ ਹਾਂ ਆਪਸ ਦੇ ਵਿੱਚ, ਤੁਸੀਂ ਇੰਨਾ ਪਿਆਰ ਕਰਦੇ ਹੋ ਇੱਕ ਦੂਜੇ ਨੂੰ ਤਾਂ ਤੁਹਾਡਾ ਅਸੀਂ ਵਿਆਹ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਗੁਰਪ੍ਰੀਤ ਦੇ ਮੁੰਡਿਆਂ ਨੇ ਫੋਨ ਕਰਕੇ ਗੁਰਪ੍ਰੀਤ ਨੂੰ ਕਿਹਾ ਕਿ ਬਾਪੂ ਤੂੰ ਆ ਜਾ ਪਿੰਡ, ਜੇ ਤੁਸੀਂ ਇੰਨਾ ਇੱਕ ਦੂਜੇ ਨੂੰ ਪਿਆਰ ਕਰੀ ਬੈਠੇ ਹੋ ਤਾਂ ਅਸੀਂ ਤੁਹਾਡਾ ਵਿਆਹ ਇੱਕ ਦੂਜੇ ਨਾਲ ਕਰ ਦਿਆਂਗੇ। ਤੇ ਹੁਣ ਕਹਾਣੀ ਉਸ ਤੋਂ ਬਾਅਦ ਕੀ ਬਣਦੀ ਆ, ਧਿਆਨ ਨਾਲ ਸੁਣਿਓ। ਜਦੋਂ ਦੋਨੇ ਜਾਣਿਆਂ ਨੂੰ ਗੱਲਾਂ ਦੇ ਵਿੱਚ ਲਾ ਕੇ ਵਾਪਸ ਪਿੰਡ ਬੁਲਾਇਆ ਤੇ ਪਿੰਡ ਆਪਦੀ ਮੋਟਰ ਤੇ ਬੁਲਾ ਲਿਆ ਵੀ ਤੁਸੀਂ ਮੋਟਰ ਤੇ ਆ ਜਾਓ, ਵੀ ਤੁਹਾਨੂੰ ਇੱਥੋਂ ਹੀ ਕੋਰਟ ਦੇ ਵਿੱਚ ਲੈ ਜਾਵਾਂਗੇ, ਪਿੰਡ ਦੇ ਵਿੱਚ ਬਹੁਤ ਬਦਨਾਮੀ ਹੋਈ ਜਾਂਦੀ ਆ, ਵੀ ਤੁਸੀਂ ਕੋਰਟ ਦੇ ਵਿੱਚ ਮੈਰਿਜ ਕਰਾ ਕੇ ਕਿਤੇ ਬਾਹਰ ਹੀ ਰਹਿਣ ਲੱਗ ਜਾਓ, ਵੀ ਤੁਸੀਂ ਵਿਆਹ ਕਰਾ ਲਓ। ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਉਹ ਪਿੰਡ ਵਾਲੀ ਮੋਟਰ ਤੇ ਆ ਗਏ। ਮੋਟਰ ਤੇ ਆ ਕੇ ਜਿਹੜਾ ਸੁਖਪਾਲ ਸੀ ਕੁੜੀ ਦਾ ਪਿਓ, ਉਹ ਵੀ ਆਪਦੇ ਨਾਲ ਪੰਜ ਸੱਤ ਬੰਦੇ ਨਾਲ ਲੈ ਕੇ ਗਿਆ ਸੀ, ਇੱਧਰ ਉੱਧਰ ਉਹਨੇ ਖੜ੍ਹਾ ਤੇ। ਜਦੋਂ ਦੋਨੇ ਜਾਣੇ ਗੱਡੀ ਤੋਂ ਉਤਰੇ ਤਾਂ ਫਿਰ ਉਹਨਾਂ ਦੀ ਪਿਆਰ ਕਹਾਣੀ ਉੱਥੇ ਉਹਦਾ ਅੰਤ ਹੋ ਗਿਆ। ਦੋਨਾਂ ਨੂੰ ਇਸ ਤਰ੍ਹਾਂ ਵੱਢਿਆ ਕਿ ਲਾਸ਼ਾਂ ਨੂੰ ਪਛਾਣਨਾ ਮੁਸ਼ਕਲ ਹੋ ਗਿਆ। ਗੁਰਪ੍ਰੀਤ ਦੀ ਲਾਸ਼ ਤਾਂ ਉਸ ਤੋਂ ਬਾਅਦ ਕਿਤੇ ਲੱਭੀ ਹੀ ਨਹੀਂ ਤੇ ਕੁੜੀ ਦੀ ਲਾਸ਼ ਲੱਭ ਗਈ, ਕਿਉਂਕਿ ਉਹਦੀ ਲਾਸ਼ ਸੀ ਜਿਹੜੀ ਉਹ ਤਾਂ ਦਰਿਆ ਦੇ ਵਿੱਚ ਸੁੱਟਤੀ ਸੀ। ਗੁਰਪ੍ਰੀਤ ਦੀ ਬੰਦੇ ਦੀ ਲਾਸ਼ ਸੀ ਜਿਹੜਾ ਜਿਹੜੇ ਬੁੜੇ ਨੇ ਖੇਹ ਖਾਧੀ ਸੀ ਇੱਕ ਕੁੜੀ ਨਾਲ, ਤੇ ਜਿਹੜੀ ਕੁੜੀ ਸੀ ਉਹਦੀ ਲਾਸ਼ ਲੱਭ ਗਈ, ਉਹਦਾ ਸੰਸਕਾਰ ਵੀ ਕਰਿਆ, ਉਹਦੀ ਲਾਸ਼ ਤਾਂ ਉੱਥੇ ਹੀ ਪਈ ਸੀ। ਤੇ ਉਸ ਤੋਂ ਬਾਅਦ ਕੋਰਟ ਕਚਹਿਰੀ ਦੇ ਚੱਕਰ ਜਿਹੜੇ ਲੱਗਣੇ ਹੁੰਦੇ ਨੇ ਉਹ ਤਾਂ ਦੋਨੇ ਪਰਿਵਾਰਾਂ ਦੇ ਲੱਗਣੇ ਸੀ, ਉਹਨਾਂ ਨੂੰ ਸਜ਼ਾ ਵੀ ਹੋਈ। ਸੋ ਕਹਿਣ ਦਾ ਮਤਲਬ ਬਾਈ ਕਲਯੁੱਗ ਇੰਨਾ ਕੁ ਸਿਖਰਾਂ ਤੇ ਆਇਆ ਪਿਆ। ਪਹਿਲੀ ਗੱਲ ਤਾਂ ਸਲੂਟ ਆ ਉਹਨਾਂ ਦੋਨੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਰਲ ਕੇ ਇਹੋ ਜਿਹਿਆਂ ਦਾ ਕੋਹੜ ਵੱਢਤਾ, ਜਿਨ੍ਹਾਂ ਨੇ ਇਹੋ ਜਿਹਿਆਂ ਨੂੰ ਖਤਮ ਕਰਤਾ। ਇਹ ਵੀ ਇੱਕ ਬਹੁਤ ਚੰਗਾ ਸੰਦੇਸ਼ ਜਾਂਦਾ ਸਮਾਜ ਦੇ ਵਿੱਚ ਵੀ ਜੇ ਖੇਹ ਖਾਣੀ ਆ ਤਾਂ ਕਿਸੇ ਹਾਣ ਪ੍ਰਵਾਨ ਨਾਲ ਖਾਓ। ਇਹੋ ਜਿਹੀ ਚਿੱਟੀ ਦਾੜ੍ਹੀ ਕਰਕੇ ਜਦੋਂ ਸਿਵਿਆਂ ਦੇ ਵਿੱਚ ਬੰਦੇ ਦੀਆਂ ਲੱਤਾਂ ਹੁੰਦੀਆਂ, ਉਹ ਇਹੋ ਜਿਹੀਆਂ ਕਰਤੂਤਾਂ ਕਰਦਾ, ਤਾਂ ਫਿਰ ਵੀਰੇ ਉਹਨਾਂ ਬੰਦਿਆਂ ਨੇ ਉਹਨਾਂ ਨੂੰ ਜਦੋਂ ਵੱਢਿਆ ਨਾ ਬਾਈ, ਇਹ ਬਹੁਤ ਵਧੀਆ ਇੱਕ ਮੈਸੇਜ ਗਿਆ। ਦੋ ਹਜ਼ਾਰ ਚੌਵੀ ਦੀ ਗੱਲ ਆ, ਸਮਾਜ ਦੇ ਵਿੱਚ ਬਹੁਤ ਵਧੀਆ ਮੈਸੇਜ ਗਿਆ ਇਹ। ਜੇ ਕੋਈ ਇਹੋ ਜਿਹੀ ਖੇਹ ਖਾਂਦਾ, ਆਪਦੀ ਧੀ ਵਰਗੀ ਕੁੜੀ ਦੇ ਨਾਲ ਇਹੋ ਜਿਹੇ ਕੁਕਰਮ ਕਰਦਾ, ਤਾਂ ਫਿਰ ਉਹਦੀ ਬਣਦੀ ਸਜ਼ਾ ਇਹੋ ਹੀ ਬਣਦੀ ਆ। ਮੈਂ ਵੀਡੀਓ ਦੇ ਵਿੱਚ ਨਾਮ ਲੈ ਕੇ ਨਹੀਂ ਦੱਸਣਾ ਚਾਹੁੰਦਾ ਸੀ ਕਿਹਨਾਂ ਦੀ ਕੁੜੀ ਸੀ, ਕਿਹੜਾ ਪਿੰਡ ਸੀ, ਪਰ ਮੈਂ ਸਲੂਟ ਵੀ ਕਰਦਾ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਆਪਦੀ ਅਣਖ ਜਗਾਈ ਤੇ ਦੋਨਾਂ ਨੂੰ ਵੱਢ ਕੇ ਮਾਰ ਮੁਕਾਇਆ।